ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਤੇ ਆਪਾਂ ਲੈ ਕੇ ਆਏ ਇੱਕ ਛੋਟਾ ਜਿਹਾ ਮਿੰਨੀ ਬਲੌਗ। ਤੁਹਾਨੂੰ ਪਤਾ ਵਾ ਲਗਾਤਾਰ ਤਿੰਨ ਕੁ ਦਿਨ ਹੋ ਗਏ ਮੀਂਹ ਪੈਂਦੇ ਨੂੰ, ਉਹਦੇ ਕਰਕੇ ਮੀਂਹ ਪੈਣ ਕਰਕੇ ਪਾਣੀ ਓ ਪਾਣੀ ਤਾਂ ਹੋਇਆ ਪਿਆ ਵਾ ਤੇ ਮੀਂਹ ਨੇ ਜ਼ਿਆਦਾ ਬਹੁਤ ਜ਼ਿਆਦਾ ਬੱਸ ਕਰਾਈ ਪਈ ਆ। ਤੇ ਉਹਦੇ ਕਰਕੇ ਨਾ ਆਪਣੇ ਰਸਤੇ 'ਚ ਆਉਂਦੇ ਦਰਖਤ ਗਿਰ ਗਏ ਸੀਗੇ, ਡੇਕਾਂ ਸੀਗੀਆਂ ਵੱਡੀਆਂ, ਤੇ ਇੱਕ ਇੱਧਰਲੀ ਸਾਈਡ ਗਿਰ ਗਈ ਸੀ, ਇੱਕ ਗਿਰ ਗਈ ਸੜਕ 'ਤੇ ਸਾਈਡ 'ਤੇ, ਹੈ ਨਾ। ਤੇ ਸਾਡੇ ਪਿੰਡ ਦੀ ਪੰਚਾਇਤ ਨੇ ਬਾਈ ਬਹੁਤ ਹਿੰਮਤ ਮਾਰੀ, ਹੈ ਨਾ। ਲੱਗੇ ਹੋਏ ਸੀਗੇ ਪੰਚਾਇਤੀ ਮੈਂਬਰ ਆਪਣੇ ਸਰਪੰਚ ਸਾਹਿਬ ਅਤੇ ਪੰਚ ਸਾਹਿਬ ਹੋਣੀ, ਅਤੇ ਉਹਨਾਂ ਦਾ ਸ਼ਾਇਦ ਵਿੱਚ ਮੈਂ ਨਾਂ ਲਿਆ ਵੀ ਹੋਇਆ ਅੱਗੇ ਬਲੌਗ 'ਚ, ਚੈੱਕ ਕਰੋ। ਇੱਕ ਆਪਾਂ ਮਿੰਨੀ ਬਲੌਗ ਬਣਾਇਆ ਛੋਟਾ ਜਿਹਾ, ਅਤੇ ਦੱਸਿਓ ਕਿੱਥੇ ਕਿੱਥੇ ਦੀ ਪੰਚਾਇਤ ਇੱਦਾਂ ਹੈਲਪ ਕਰਦੀ ਹੈ ਨਾ ਪਿੰਡ ਦੀ। ਬਹੁਤ ਵਧੀਆ ਕੰਮ ਕਰਿਆ ਇਹਨਾਂ ਨੇ, ਬਹੁਤ ਸੋਹਣਾ ਲੱਗਿਆ, ਦਿਲ ਨੂੰ ਦੇਖ ਕੇ ਸਕੂਨ ਮਿਲਿਆ, ਕਿਉਂਕਿ ਮੋਰਨਿੰਗ ਦਾ ਟਾਈਮ ਸੀ, ਸੌ ਕਿਸੇ ਨੇ ਕੰਮ 'ਤੇ ਜਾਣਾ, ਕਿਸੇ ਨੇ ਕਿਤੇ ਰਿਸ਼ਤੇਦਾਰੀ 'ਚ ਜਾਣਾ, ਜੇ ਨਾ ਚੱਕਦੇ ਤਾਂ ਸ਼ਾਇਦ ਬਲੋਕ ਹੀ ਹੋ ਜਾਣਾ ਸੀ ਰਸਤਾ, ਸਾਰਿਆਂ ਨੂੰ ਆਊਟਸਾਈਡ 'ਚ ਹੀ ਜਾਣਾ ਪੈਣਾ ਸੀ। ਅਤੇ ਇਹਨਾਂ ਨੇ ਵਧੀਆ ਹਿੰਮਤ ਮਾਰੀ, ਪਹਿਲਾਂ ਆਪ ਵੀ ਪੰਚ ਸਰਪੰਚ ਨੇ ਦੋਨਾਂ ਨੇ, ਹੈ ਨਾ, ਨਾਲ ਰਲ ਕੇ ਚੁਕਾਏ ਵੀ ਨੇ ਅਤੇ ਵਢਾਏ ਵੀ ਨੇ, ਬਹੁਤ ਵਧੀਆ ਕੰਮ ਕੀਤਾ। ਅਤੇ ਬਲੌਗ ਚੈੱਕ ਕਰਿਓ ਮਿੱਤਰੋ। ਲਓ ਜੀ, ਮੀਂਹ ਨੇ ਪੂਰਾ ਬੁਰਾ ਹਾਲ ਕੀਤਾ ਪਿਆ, ਤਿੰਨ ਚਾਰ ਦਿਨ ਹੋ ਗਏ। ਦਰਖਤ ਦੇਖ ਲਓ ਗਿਰੇ ਹੋਏ, ਬਹੁਤ ਬੁਰੇ ਹਾਲ ਆ। ਲਓ ਜੀ, ਸਰਪੰਚ ਪੰਚ ਨਹੀਂ ਖੜੇ ਆ ਸਾਰੇ। ਬਹੁਤ ਜ਼ਿਆਦਾ ਮੀਂਹ, ਦਰਖਤ ਵੀ ਗਿਰ ਗਏ। ਚੱਲਿਆ ਲੱਗਦਾ, ਜਾਊ ਜਾਊ ਜਾਊ, ਨੇੜੇ ਹੀ ਆ ਕੰਮ, ਜਾਊ।
ਖੰਭੇ ਦੇ ਨਾਲ ਉਹਦੀ ਸਪੋਰਟ ਲੱਗ ਗਈ ਹੁਣ ਸਾਲੇ ਦੇ, ਨਹੀਂ ਉਹਨੇ ਡਿੱਗ ਜਾਣਾ ਸੀ, ਖੰਭੇ ਦੇ ਨਾਲ ਲੱਗ ਗਿਆ।
ਹਾਂ ਜੀ ਹਾਂ, ਸਹੀ ਗੱਲ ਆ। ਆ ਤਾਰਾਂ ਦਾ ਵੀ ਨਾ ਪਤਾ ਕਦ ਆ ਜਾਣ, ਪਰੇ ਕਰ ਲਈਏ, ਮੈਂ ਕਿਹਾ ਤਾਰਾਂ ਵੀ ਨਾ ਉੱਤੇ ਆ ਜਾਣ। ਉਹ ਮੋਰਚਾ ਮਾਰਤਾ ਪੰਚਾਂ ਸਰਪੰਚਾਂ ਨੇ ਸਾਜਰੀ। ਇਹ ਆ ਜੀ ਵਰਿੰਦਰ ਪੰਚ, ਮੁੰਡਿਆਂ ਨੇ ਹਿੰਮਤ ਮਾਰੀ ਸਾਜਰੀ। ਲਓ ਜੀ, ਹਿੰਮਤ ਮਾਰਨ ਲੱਗੇ ਹੋਏ ਨੇ ਪੰਚ ਸਰਪੰਚ, ਆਪੇ ਲੱਗੇ ਹੋਏ ਨੇ। ਦੇਖੋ ਜੀ, ਉਧਰਲੇ ਪਾਸੇ ਸਰਪੰਚ, ਇਧਰਲੇ ਪਾਸੇ ਪੰਚ। ਪਰ ਟਰੈਕਟਰ ਪਾ ਲਾ ਨਾ।
ਹੱਥਾਂ ਨਾਲ ਜ਼ੋਰ ਮਾਰ ਲਿਆ। ਦੇਖ ਕੇ ਮਾੜਾ ਜਿਹਾ ਉੱਪਰ ਨਾ ਆ ਜਾਵੇ, ਪਰੇ ਹੋ ਜਾਓ ਤੁਸੀਂ, ਉੱਪਰ ਵੀ ਨਾ ਆ ਜਾਵੇ। ਆ ਤਾਰਾਂ ਵੀ ਨੇ ਉੱਪਰ। ਹੌਲੀ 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 ਹੌਲੀ, ਓਏ ਹੌਲੀ ਰੁਕ ਜਾ। ਲਓ ਜੀ ਆ ਗਿਆ ਥੱਲੇ, ਪਰ ਬਹੁਤ ਬਚਾਅ ਹੋ ਗਿਆ। ਬੰਦੇ ਭੱਜ ਕੇ ਪਰੇ ਹੋਏ ਨੇ, ਉੱਤੇ ਨੂੰ ਆ ਗਿਆ ਜੀ ਟਾਹਣਾ, ਬਚਾਅ ਹੋ ਗਿਆ, ਬਹੁਤ ਔਖਾ ਹੋ ਗਿਆ। ਲਓ ਜੀ ਰੱਬ ਜੀ ਵੀ ਇੱਧਰ, ਰੱਬ ਜੀ ਚੱਕ ਦੇ ਚੱਕ ਦੇ, ਸੇਵਾ ਲੱਗਣੀ ਆ ਤੇਰੀ ਇਹ, ਨਹੀਂ ਰਾਹ ਬੰਦ ਹੋ ਜਾਣਾ ਜੀ। ਬਹੁਤ ਵਧੀਆ ਕੰਮ ਕਰਿਆ ਵੀ ਸਾਰਿਆਂ ਨੇ, ਬਹੁਤ ਵਧੀਆ ਕੰਮ ਕਰਿਆ ਇਹ ਤੁਸੀਂ। ਪੰਚ ਸਾਹਿਬ ਧੰਨਵਾਦ, ਪੰਚ ਸਾਹਿਬ ਧੰਨਵਾਦ ਜੀ,
ਰਾਹ ਜਾਂਦਿਆਂ ਨੂੰ ਮੁਸ਼ਕਲ ਨਹੀਂ ਆਉਣੀ ਚਾਹੀਦੀ।
ਬਹੁਤ ਵਧੀਆ ਗੱਲ ਆ ਬਾਈ। ਘੈਂਟ ਪੰਚਾਇਤ ਆ ਬਾਈ ਸਾਡੀ ਓਏ। ਆਹ ਸਰਪੰਚ ਆ ਜੀ, ਬਹੁਤ ਵਧੀਆ ਕੀਤਾ। ਇੱਧਰ ਡਾਕਟਰ ਸਾਹਿਬ ਖੜੇ ਨੇ, ਅੰਕਲ ਹੋਣੀ ਵਧੀਆ, ਚਲੋ ਹਨਾ ਕਰਦੇ ਆ। ਰਾਹ ਕਲੀਅਰ ਹੋ ਜਾਊਗਾ, ਨਹੀਂ ਤਾਂ ਰਾਹ ਬੰਦ ਹੀ ਹੋ ਗਿਆ ਸੀਗਾ ਲਗਭਗ। ਗੱਡੀਆਂ ਪਿੱਛੇ ਖੜੀਆਂ ਸੀ, ਗੱਡੀਆਂ ਮੁੜ ਕੇ ਗਈਆਂ ਨੇ। ਲਓ ਜੀ ਅੱਜ ਬੱਕਰੀਆਂ ਦਾ ਸਾਧਨ ਬਣ ਗਿਆ। ਚਾਚਾ ਜਾਣ ਨਾ ਦੇਈਂ, ਅੱਜ ਇੱਥੇ ਹੀ ਲੋਟ ਆ। ਅੱਜ ਰਾਤ ਵੱਡੇ ਹੋਏ, ਅੱਜ ਇੱਥੇ ਹੀ ਸੈੱਟ ਆ। ਚੱਲ ਇਹਨਾਂ ਦੀ ਦਿਹਾੜੀ ਬਣ ਗਈ ਅੱਜ, ਭੋਜਨ ਦਾਣਾ ਹੋ ਗਿਆ ਇਹਨਾਂ ਦਾ। ਲੈ ਲੈ ਜਾ, ਮੰਨਦੇ ਕਰਦੇ ਆ ਦੋ ਮਿੰਟ। ਵੀਰੇ ਬਹੁਤ ਵਧੀਆ ਕੰਮ ਕਰਿਆ ਕਹਿੰਦੀ ਵੀਰੇ, ਧੰਨਵਾਦ ਤੁਹਾਡਾ। ਮੈਂ ਮੈਂ ਕਿਹਾ ਬਲੌਗ ਬਣਾ ਕੇ ਪਾ ਦਈਏ ਪੰਚਾਇਤ ਦਾ ਵੀ, ਵੀ ਸਾਡੀ ਪੰਚਾਇਤ ਵਧੀਆ ਕੰਮ ਕਰਦੀ ਆ ਭਾਈ। ਭਾਈ ਪਾਣੀ ਦੇਖ ਸਕਦੇ ਹੋ ਤੁਸੀਂ, ਚੌਲ ਦੇਖ ਲਓ ਕਿੰਨੇ ਘੱਟ ਦੀਦੇ ਆ ਹਨਾ, ਇੰਨਾ ਪਾਣੀ ਫਿਰਦਾ ਵਾ। ਮੀਂਹ ਬਹੁਤ ਜ਼ਿਆਦਾ ਪੈ ਗਿਆ, ਸਾਰੇ ਪਾਸੇ ਇਹੀ ਹਾਲ ਆ ਲਗਭਗ, ਕੋਈ ਏਰੀਆ ਹੈ ਨਹੀਂਗਾ ਜਿੱਥੇ ਨਾ ਮੀਂਹ ਪਿਆ ਹੋਵੇ। ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ। ਇਸ ਵਾਰ ਗਰਮੀ ਥੋੜੀ ਜਿਹੀ ਘੱਟੇ ਪਈ ਆ, ਕਿਉਂਕਿ ਮੀਂਹ ਨੇ ਥੋੜਾ ਜਿਹਾ ਜ਼ਿਆਦਾ ਜ਼ੋਰ ਦਿੱਤਾ ਹੋਇਆ ਸੀ ਤੇ ਬਹੁਤ ਜ਼ਿਆਦਾ ਮੀਂਹ ਪਿਆ, ਪਾਣੀ ਉਹ ਪਾਣੀ ਕਰਿਆ ਪਿਆ। ਹੁਣ ਤਾਂ ਲਗਾਤਾਰ ਤੀਜਾ ਤੀਜਾ ਦਿਨ ਅੱਜ ਜਿਹੜਾ ਇੰਨਾ ਜ਼ਿਆਦਾ ਮੀਂਹ ਪੈ ਰਿਹਾ, ਰੁਕਣ ਦਾ ਨਾਂ ਹੀ ਨਹੀਂ ਲੈ ਰਿਹਾ। ਪਤਾ ਨਹੀਂ ਭਾਈ। ਲਓ ਦੇਖੋ ਇੱਧਰ ਵੀ ਸਾਰਾ ਕੁਝ ਡੁੱਬਿਆ ਹੀ ਪਿਆ।